ਆਇਓ ਆਇਓ ਆਇਓ, ਆਓ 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 ਆਓ, ਆਇਓ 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 ਸਾਰੇ ਅਸੀਲੋ। ਬਈ ਰਾਤ ਕੀ ਹੋਇਆ ਨਾ, ਕੱਲ ਸ਼ਾਮ ਆਪਾਂ ਆਪਣੇ ਅਸੀਲਾਂ ਨੂੰ ਬੰਦ ਕਰਨਾ ਭੁੱਲ ਗਏ ਸੀਗੇ, ਤਾਂ ਇਹ ਸਾਰੀ ਰਾਤ ਅੱਜ ਬਾਹਰ ਰਹੇ ਨੇ, ਤਾਂ ਹੀ ਇਹਨਾਂ ਨੂੰ ਬਾਹਲੀ ਭੁੱਖ ਨਹੀਂ ਹੈਗੀ, ਇਹ ਬਿਲਕੁਲ ਰੱਜੇ ਪੁੱਜੇ ਨੇ ਜਮਾਂ। ਹੀਰ ਤੇ ਰਾਂਝਾ ਲੱਗ ਗਏ ਬਈ ਆਪਦਾ ਹਰਾ ਖਾਣ। ਤਾਂ ਮਿੱਤਰੋ, ਆਹ ਮੁਰਗਾ ਬਈ ਜਿਹੜਾ ਆਪਾਂ ਸਿਲੈਕਟ ਕਰਿਆਗਾ, ਇਹਨੂੰ ਆਪਾਂ ਅਲੱਗ ਤੋਂ ਡਾਈਟ ਦਿਆ ਕਰਾਂਗੇ ਕੱਲ ਤੋਂ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ ਮਿੱਤਰੋ? ਠੀਕ ਠਾਕ ਹੋ ਬਈ? ਜਾਨਵਰ ਫਿੱਟ ਨੇ ਸਾਰਿਆਂ ਦੇ? ਇੱਧਰ ਮਿੱਤਰੋ ਮੁਰਗੀ ਆਪਣੀ ਬੈਠੀ ਹੈ ਬਈ ਤੂੜੀ ਤੇ, ਥੋੜੇ ਟਾਈਮ ਤੱਕ ਆਂਡਾ ਦੇ ਦੂ, ਉਦੋਂ ਬਾਅਦ ਆਪਾਂ ਚੱਕ ਕੇ ਲੈ ਜਾਂਗੇ। ਆਹ ਵਾਲੇ ਦੋਨੇ ਖੁੱਡੇ ਖੋਲ ਦੇ, ਦੋਨੇ ਜਾਨਵਰ ਬਾਹਰ ਆ ਜਾਣਗੇ ਖੁੱਡਿਆਂ ਵਾਲੇ। ਲੱਕਿਆਂ ਦਾ ਵੀ ਖੋਲ ਦੇ, ਟਰਕੀਆਂ ਦਾ ਵੀ ਖੋਲ ਦੇ, ਸਾਰੇ ਆ ਜਾਣਗੇ ਬਾਹਰ। ਆਇਓ ਬਈ, ਆਇਓ ਆਇਓ ਆਇਓ, ਆਓ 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 ਆਓ, ਆਇਓ ਆਇਓ ਆਇਓ, ਭੱਜਿਓ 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 ਕਿਰਾਂ। ਆ ਲਓ ਲਓ ਖਾਓ। ਲਓ ਜੀ, ਆਪਣੇ ਫੈਂਟੇਲ, ਸ਼ਿਰਾਜੀ, ਲੱਕੇ ਸਾਰੇ ਆ ਗਏ ਮਿੱਤਰੋ ਬਾਹਰ। ਦਾਣਾ ਇਹਨਾਂ ਨੂੰ ਪਾਤਾ ਤੇ ਹੀਰ ਤੇ ਰਾਂਝਾ ਉਧਰੋਂ ਚੱਲ ਪਏ ਜਿਵੇਂ ਇਹਨਾਂ ਨੂੰ ਮੈਂ ਦਾਣਾ ਪਾਇਆ। ਚਲੋ ਮਿੱਤਰੋ, ਆਪਾਂ ਇਹਨਾਂ ਨੂੰ ਪਾਣੀ ਰੱਖ ਦਿੰਨੇ ਆ ਤੇ ਉਦੋਂ ਬਾਅਦ ਚੱਲਦੇ ਆ ਆਪਾਂ ਅਗਲੇ ਕੰਮ ਤੇ। ਚੱਕੋ ਬਈ, ਪੀਓ ਤਾਜ਼ਾ ਤਾਜ਼ਾ ਪਾਣੀ, ਲਓ ਨਜ਼ਾਰੇ। ਬਈ ਜੁਗਨੂ ਨਾ ਆਪਣਾ ਪਹਿਲਾਂ ਪੂਰਾ ਜੈਡ ਬਲੈਕ ਹੁੰਦਾ ਸੀ, ਜਿਵੇਂ ਕਿ ਤੁਹਾਨੂੰ ਪਤਾ ਹੀ ਆ। ਤਾਂ ਅੱਜ ਕੱਲ ਦੇਖੋ ਬਈ, ਇਹ ਵੀ ਪਿੱਛੋਂ ਆਪਦੇ ਵਾਈਟ ਫੰਗ ਕੱਢੀ ਜਾਂਦਾ ਹੈਗਾ। ਤਾਂ ਬਈ ਪਤਾ ਨਹੀਂ ਕੀ ਹੈ, ਇਦੋਂ ਬਾਅਦ ਇਹ ਆਪਦੇ ਫੇਰ ਫੰਗ ਕਾਲੇ ਲੈ ਕੇ ਆਊਗਾ ਜਾਂ ਐਂ ਰਹਿੰਦਾ ਡੱਬਾ, ਇਹ ਹਜੇ ਦੇਖਣਾ ਬਾਕੀ ਹੋਊ ਆਪਣਾ। ਵਾਹ ਬਈ ਵਾਹ, ਕਿਆ ਬਾਤ ਹੈ ਬਈ, ਅੱਜ ਤਾਂ ਦੋਨੇ ਮੁਰਗੀਆਂ ਨੇ ਆਂਡੇ ਦੇ ਰੱਖੇ ਨੇ ਤੇ ਮੈਨੂੰ ਲੱਗਦਾ ਦੋਨਾਂ ਨੇ ਨਹੀਂ ਤੋੜੇ ਬਈ। ਇਹਦਾ ਵੀ ਠੀਕ ਆ। ਕਈ ਸਾਰੇ ਬਾਈਆਂ ਨੇ ਕਮੈਂਟ ਕੀਤੇ ਸੀ ਬਈ ਜਿਹੜੀ ਮੁਰਗੀ ਦੀ ਚੁੰਝ ਆ ਅੱਗੋਂ ਤਿੱਖੀ, ਉਹਨੂੰ ਬਈ ਨੇਲ ਕਟਰ ਨਾਲ ਕੱਟ ਦਿਓ। ਮੈਨੂੰ ਲੱਗਦਾ ਬਈ ਤੁਹਾਡੇ ਕਮੈਂਟ ਦੇਖ ਕੇ ਇਹ ਡਰ ਗਈਆਂ, ਤੁਹਾਡੇ ਕਮੈਂਟ ਦੇਖ ਕੇ ਇਹ ਜੇ ਵੀ ਹੁਣ ਸਾਡੀ ਚੁੰਝ ਵੱਢਣਗੇ ਤੇ ਵੀ ਅੱਜ ਆਂਡੇ ਨਾ ਭੰਨੋ, ਤਾਂ ਕਰਕੇ ਇਹਨਾਂ ਨੇ ਆਪਣੇ ਆਂਡੇ ਅੱਜ ਨਹੀਂ ਭੰਨੇ। ਆ ਜਾਓ ਮਿੱਤਰੋ, ਹੁਣ ਆਪਾਂ ਆਪਣੇ ਮਾਸਟਰ ਖੁੱਡੇ ਦੇ ਅੰਦਰ ਚੱਲਦੇ ਆਂ ਤੇ ਆ ਪਾਣੀ ਲੈ ਚੱਲਦੇ ਆਂ। ਢੋਲੀ ਦਾਣੇ ਵਾਲੀ ਬਾਹਰ ਹੀ ਪਈ ਆ, ਉਹ ਵੀ ਪਾ ਦਾਂਗੇ। ਪਹਿਲਾਂ ਆਪਾਂ ਰੱਖਦੇ ਆਂ ਪਾਣੀ ਨੂੰ ਇੱਥੇ, ਇਹਨੂੰ ਵੀ ਆਪਾਂ ਰੱਖਦੇ ਇੱਕ ਵਾਰੀ ਇੱਥੇ ਤੇ ਆਪਾਂ ਗੇਟ ਕਰਦੇ ਆਂ ਬੰਦ। ਤਾਂ ਬਈ ਸਭ ਤੋਂ ਪਹਿਲਾਂ ਆਪਾਂ ਚੈੱਕ ਕਰਾਂਗੇ ਜਿਹੜੀ ਆਪਣੀ ਕਾਲ ਸਿਰੀ ਦਾ ਬੱਚਾ, ਉਹ ਠੀਕ ਆ। ਕੱਲ ਉਹਦੇ ਕੋਲ ਇੱਕ ਕੀੜਾ ਫਿਰਦਾ ਸੀ, ਉਹ ਮੈਂ ਹਟਾਤਾ ਸੀ, ਹੋਰ ਤਾਂ ਉੱਥੇ ਨਹੀਂ ਸੀ। ਇੱਕ ਵਾਰੀ ਆਪਾਂ ਬੱਚਾ ਚੈੱਕ ਕਰ ਲੈਂਦੇ ਵੀ ਠੀਕ ਆ, ਨਾਲੇ ਦੂਜਾ ਆਂਡਾ। ਲੈ ਬਈ ਮਾੜਾ ਜਿਹਾ ਲਾਲ ਕਬੂਤਰ, ਤੂੰ ਇੱਧਰ ਚੱਲ ਅੱਗੇ। ਤਾਂ ਬਈ ਲਾਲ ਕਬੂਤਰ ਗਿਆ ਆਪਣਾ ਥੱਲੇ। ਹੁਣ ਆਪਾਂ ਦੇਖਦੇ ਆਂ ਬੱਚੇ। ਕਿਆ ਬਾਤ ਹੈ ਬਈ, ਦੋਨੇ ਬੱਚੇ ਨਿਕਲੇ ਆਏ ਬਈ। ਆ ਦੂਜਾ ਅੰਡਾ ਵੀ ਆਪਾਂ ਚੱਕ ਕੇ ਸਿੱਟ ਦਿੰਨੇ ਆ। ਲਓ ਜੀ, ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਵੀਰੇ, ਦੂਜਾ ਬੱਚਾ ਵੀ ਆ ਗਿਆ। ਤਾਂ ਬਈ ਇੱਧਰ ਹੁਣ ਉਰੇ ਗਿੱਲਾ ਹੋ ਰਿਹਾ ਯਾਰ ਥਾਂ, ਮੈਨੂੰ ਲੱਗਦਾ ਬਈ ਇੱਧਰ ਮੀਂਹ ਪਿਆ ਨਾ, ਤਾਂ ਬਈ ਪਾਣੀ ਤਾਂ ਨਹੀਂ ਆਇਆ, ਥੋੜੀ ਬਾਛੜ ਨਾਲ ਜਿਵੇਂ ਆ ਮੋਰੀ ਆ, ਇੱਥੋਂ ਮਾੜਾ ਜਿਹਾ ਗਿੱਲਾ ਹੋ ਗਿਆ। ਤੇ ਆਪਾਂ ਇਹਦੇ ਥੱਲੇ ਨਾ ਸੁੱਕੀ ਮਿੱਟੀ ਪਾ ਦਿੰਨੇ ਆ, ਉੱਤੇ ਬੱਚਿਆਂ ਨੂੰ ਬਿਠਾ ਦਾਂਗੇ। ਤਾਂ ਬਾਕੀ ਬਈ ਬੱਚੇ ਬਿਲਕੁਲ ਠੀਕ ਠਾਕ ਨੇ। ਆਂਡਾ ਆਪਾਂ ਇੱਧਰ ਸਿੱਟ ਦਿੰਨੇ ਆ।
ਮੁੜਕੋ ਮੁੜਕੀ ਹੋ ਗਿਆ 2 ਮਿੰਟਾਂ ਦੇ ਅੰਦਰ ਅੰਦਰ।
ਹੈਂ?
2 ਮਿੰਟ ਹੋਏ ਨੇ ਖੁੱਡੇ ਚ ਆਏ ਨੂੰ, ਹਲੇ ਇਕੱਲੇ ਬੱਚੇ ਦੇਖੇ ਨੇ।
ਹਾਂ।
ਮੁੜਕੋ ਮੁੜਕੀ ਹੋ ਗਿਆ। ਚਲੋ ਨਿਬੜ ਗਿਆ। ਚੱਲ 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 ਭੱਜ। ਆਪਾਂ ਗੱਤਾ ਰੱਖ ਦਿੰਨੇ ਆ ਬੱਚਿਆਂ ਦੇ ਥੱਲੇ। ਬੱਚਿਆਂ ਦੇ ਥੱਲੇ ਥਾਂ ਗਿੱਲੀ ਹੋ ਰਹੀ ਆ ਤਾਂ ਗੱਤੇ ਤੇ ਵਧੀਆ ਰਹਿਣਗੇ, ਸੁੱਕਾ ਗੱਤਾ ਗਾ। ਮਿੱਟੀ ਮਿਲੀ ਨਹੀਂ ਕਿਉਂਕਿ ਮੀਂਹ ਪੈ ਕੇ ਹਟਿਆ, ਸਾਰੀ ਮਿੱਟੀ ਗਿੱਲੀ ਹੋ ਰਹੀ ਆ ਤਾਂ ਕਰਕੇ ਹਨਾ। ਕੀਰਤ ਬਾਹਲੇ ਪਿਆਰੇ ਨੇ ਓਏ, ਬਾਹਲੇ ਜ਼ਿਆਦੇ ਪਿਆਰੇ ਬੱਚੇ ਨੇ।
ਹੈਂ?
ਦੇਈਂ ਫੋਨ ਇੱਧਰ।
ਹਲੋ।
ਤਾਂ ਦੇਖੋ ਮਿੱਤਰੋ ਬਈ ਐਸ ਲੋਟ ਸੈਟਿੰਗ ਕਰਤੀ ਮੈਂ। ਲਓ ਜੀ ਬਈ ਇਹਨਾਂ ਦਾ ਕੰਮ ਡਨ ਹੋ ਗਿਆ। ਹੁਣ ਆਪਾਂ ਚੱਲਦੇ ਆਂ ਥੱਲੇ। ਚਲੋ ਜੀ ਬੱਚਿਆਂ ਦਾ ਗੱਤਾ ਰੱਖਤਾ ਥੱਲੇ, ਕੰਮ ਡਨ ਆ। ਫੀਡਰ ਆਪਾਂ ਬੰਦ ਕਰ ਦਿੰਨੇ ਆ ਤੇ ਆਹ ਲੈ ਚੱਲਦੇ ਆ ਬਾਹਰ। ਆਜੋ ਬਈ ਚੱਲੀਏ। ਬਈ ਆਪਣਾ ਖੁੱਡਾ ਨਾ ਇੱਥੋਂ ਹੀ ਚੋਂਦਾ ਹੁੰਦਾਗਾ। ਮੰਨ ਲਓ ਆਹ ਜਗ੍ਹਾ ਇਹ ਜਿਹੜੀ, ਇਹਦੇ ਵਿੱਚ ਦੀ ਪਾਣੀ ਜਾਂਦਾ ਹੁੰਦਾ ਥੱਲੇ। ਤਾਂ ਆਪਾਂ ਇੱਥੇ ਦੋ ਤਿੰਨ ਬੱਠਲ ਮਿੱਟੀ ਦੇ ਸਿੱਟ ਦਿੰਨੇ ਆ ਤੇ ਲੀਕ ਹੋਣੋਂ ਹਟ ਜੂ ਫਿਰ। ਲੋ ਬਈ ਮੈਂ ਇੱਥੇ ਮਿੱਟੀ ਪਾ ਕੇ ਚੰਗੀ ਤਰ੍ਹਾਂ ਬਈ ਸੈੱਟ ਕਰਤਾ ਕੰਮ, ਹੁਣ ਲੀਕ ਨਹੀਂ ਹੋਊਗਾ। ਵਧੀਆ ਇੰਨੀ ਇੰਨੀ ਮਿੱਟੀ ਝਾੜਤੀ ਮੈਂ ਸਾਰੇ ਪਾਸੇ ਹਨਾ, ਜਿੱਥੇ ਇੱਥੇ ਲੋੜ ਸੀ ਆਪਾਂ ਨੂੰ। ਬਈ ਆਪਾਂ ਆਪਣੀਆਂ ਛਤਰੀਆਂ ਤਾਰ ਲੈਂਦੇ ਆ, ਟਾਂਗੀਆਂ ਤਾਰ ਲੈਂਦੇ ਆ ਤੇ ਇਹਨਾਂ ਨੂੰ ਆਪਾਂ ਕਲਰ ਕਰਦੇ ਆ ਅੱਜ। ਆ ਸਾਰੇ ਜਾਨਵਰ ਮਿੱਤਰੋ ਫਿਰਦੇ ਨੇ ਬਾਹਰ। ਟਾਂਗੀਆਂ ਬਈ ਆਪਾਂ ਤਾਰ ਲਈਆਂ, ਛਾਤਰੀਆਂ ਰੱਖਤੀਆਂ ਆਪਾਂ ਇੱਥੇ ਤੇ ਟਾਂਗੀਆਂ ਇੱਥੇ। ਚਲੋ ਹੁਣ ਆਪਾਂ ਰੰਗ ਘੋਲ ਲਈਏ। ਬਈ ਆਪਣੇ ਕੋਲੇ ਆਹਾ ਰੰਗ ਆ ਨੈਰੋਲੈਕ ਦਾ, ਵਾਈਟ ਕਲਰ ਹਨਾ। ਤਾਂ ਵੀਰੇ ਪਾਈਆ ਰੰਗ ਆ ਇਹ, 100 ਰੁਪਏ ਦੀ ਆਈ ਆ ਡੱਬੀ। ਤੇ ਕੁਛ ਆ ਵੀਰੇ ਇਹਦੇ ਨਾਲ ਤੇਲ ਆ ਹਨਾ ਪਾਉਣ ਵਾਲਾ, ਤੇ ਇਹ ਅੱਡ ਤੋਂ ਲਿਆ ਆਪਾਂ। ਤੇ ਚਲੋ ਆਪਾਂ ਬਈ ਰੰਗ ਘੋਲਦੇ ਆਂ ਪਹਿਲਾਂ ਇਹਦੇ ਵਿੱਚ।
ਮਿੱਤਰੋ ਬਈ ਟਾਂਗੀ ਪਾ ਲਈ ਆਪਾਂ ਇੱਥੇ ਲੰਮੀ। ਚਲੋ ਬਈ ਆਪਾਂ ਕਰਦੇ ਆ ਸ਼ੁਰੂ ਲੈ ਕੇ ਵਾਹਿਗੁਰੂ ਦਾ ਨਾਮ। ਰੰਗ ਆਪਾਂ ਇਹਦੇ ਵਿੱਚ ਘੋਲਿਆ ਪਿਆ ਮਿੱਤਰੋ। ਵਾਹਿਗੁਰੂ। ਥੋੜਾ ਜਿਹਾ ਜ਼ਿਆਦਾ ਲਾ ਲਿਆ ਮੈਂ ਰੰਗ, ਪਰ ਕੋਈ ਨਹੀਂ, ਕਰ ਲਾਂਗੇ ਸੈੱਟ ਹੌਲੀ ਹੌਲੀ, ਅੱਗੇ ਦੀ ਅੱਗੇ ਲੈ ਜਾਣਾ। ਲਓ ਮਿੱਤਰੋ, ਆਪਾਂ ਬਈ ਇੱਕ ਟਾਂਗੀ ਤੇ ਮਾਰਤਾ ਵਾਈਟ ਕਲਰ, ਬਾਕੀ ਰਹਿ ਗਈਆਂ ਬਸ, ਇਹਨਾਂ ਨੂੰ ਵੀ ਫਟਾਫਟ ਆਪਾਂ ਡਨ ਕਰ ਲਈਏ, ਫਿਰ ਮਿਲਦੇ ਆਂ ਬਾਈ। ਬਾਈ ਇੱਧਰ ਫੇਰ ਕਣੀਆਂ ਆ ਗਈਆਂ ਯਾਰ ਹਨਾ, ਰੱਬ ਜਮਾਂ ਵੀ ਕੰਮ ਨਹੀਂ ਕਰਨ ਦੇਈ ਜਾਂਦਾ ਅੱਜ, ਉਹਦੀ ਮੀਂਹ ਲੈ ਪੈਂਦਾ। ਚਲੋ ਆਪਾਂ ਬਈ ਆਪਾਂ ਰੰਗ ਨੂੰ ਵੀ ਅੰਦਰ ਲੈ ਚੱਲਦੇ ਆਂ ਤੇ ਨਾਲੇ ਛਾਤਰੀਆਂ ਨੂੰ ਚੱਕ ਕੇ ਅੰਦਰ ਲੈ ਚੱਲਦੇ ਆਂ। ਇੱਧਰ ਰੱਖ ਰੱਖੀਆਂ ਨੇ ਬਈ ਮੈਂ ਪੈਪਾਂ, ਇੱਕ ਟਾਂਗੀ ਆਪਾਂ ਇੰਨੀ ਰੰਗ ਕਰਤੀ ਤੇ ਦੂਜੀ ਦੀ ਹਨਾ ਅੱਧੀ ਪੈਪ ਕਰਤੀ, ਬਾਕੀ ਅੱਧੀ ਰਹਿੰਦੀ ਹੈ ਤੇ ਚਾਰ ਪੈਪਾਂ ਛੋਟੀਆਂ ਹੋਰ ਰਹਿ ਗਈਆਂ। ਬਸ ਫਟਾਫਟ ਆ ਕਰਕੇ ਫਿਰ ਮਿਲਦਾ ਬਾਈ ਤੁਹਾਨੂੰ ਮੈਂ ਹੁਣੀ। ਚਲੋ ਅੰਦਰ ਚਲੋ ਤੁਸੀਂ, ਸਾਨੂੰ ਕੰਮ ਕਰਨ ਦਿਓ, ਰੰਗ ਰੁੰਗ ਕਰੀਏ ਅਸੀਂ। ਚਲੋ ਇਹਨਾਂ ਨੂੰ ਭੇਟ ਦਿੰਦੇ ਆ ਬਈ ਯਾਰ ਆਪਾਂ। ਆ ਚੱਕੋ ਮਿੱਤਰੋ ਬਈ, ਸਾਰੀਆਂ ਟਾਂਗੀਆਂ ਤੇ ਆਪਾਂ ਚਿੱਟਾ ਰੰਗ ਮਾਰਤਾ ਵੀਰੇ, ਪੂਰਾ ਐਨ ਵਧੀਆ ਕਰਤਾ ਸਾਰੀਆਂ ਤੇ। ਤੇ ਹੁਣ ਆਪਾਂ ਇਹਨਾਂ ਨੂੰ ਸੁੱਕਣ ਦਿੰਨੇ ਆ ਇਹਨਾਂ ਨੂੰ। ਇਹ ਰੰਗ ਅੱਜ ਹਨਾ ਧੁੱਪ ਵੀ ਨਹੀਂ ਨਿਕਲੀ, ਬਿਲਕੁਲ ਬੱਦਲਵਾਈ ਆ, ਨਹੀਂ ਪਤਾ ਮੀਂਹ ਕਦੋਂ ਆ ਜੇ, ਤਾਂ ਕਰਕੇ ਅੰਦਰ ਰੱਖੀਆਂ ਹੋਈਆਂ ਨੇ। ਤੇ ਬਈ ਸ਼ਾਮ ਤੱਕ ਸੁੱਕਣਗੇ ਅੱਜ ਹਨਾ, ਇੰਨਾ ਛੇਤੀ ਤਾਂ ਨਹੀਂ ਸੁੱਕਦੀਆਂ ਫਿਰ, ਤਾਂ ਕਰਕੇ ਵੀਰੇ ਇਹ ਆਪਾਂ ਨੂੰ ਕੱਲ ਨੂੰ ਲਾਉਣੀਆਂ ਪੈਣਗੀਆਂ, ਅੱਜ ਨਹੀਂ ਲੱਗਦੀਆਂ, ਕਿਉਂਕਿ ਜੇ ਅੱਜ ਧੁੱਪ ਹੁੰਦੀ ਫਿਰ ਤਾਂ 2 ਘੰਟੇ 'ਚ ਸੁੱਕ ਜਾਂਦੀਆਂ ਤੇ ਆਪਾਂ ਟੰਗ ਦਿੰਦੇ ਛਾਤਰੀਆਂ ਨੂੰ। ਤਾਂ ਇਹ ਅੱਜ ਇੰਪੋਸੀਬਲ ਆ, ਸੁੱਕਣਾ ਨਹੀਂ ਇਹਨਾਂ ਨੇ। ਇਸ ਕਰਕੇ ਬਈ ਆ ਛਾਤਰੀਆਂ ਨੂੰ ਆਪਾਂ ਕੱਲ ਨੂੰ ਲਾਵਾਂਗੇ ਤੇ ਫਿਰ ਦੇਖਿਓ ਬਈ ਤੁਸੀਂ ਚਿੱਟੀਆਂ ਚਿੱਟੀਆਂ ਟਾਂਗੀਆਂ ਤੇ ਨੀਲੀਆਂ ਨੀਲੀਆਂ ਛਾਤਰੀਆਂ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ। ਬਾਕੀ ਬਹੁਤ ਘੈਂਟ ਲੱਗਣਗੀਆਂ ਲੱਗਣ ਤੋਂ ਬਾਅਦ, ਦੇਖਿਓ। ਆਪਣੇ ਮਾਸਟਰ ਕੇਜ ਦੇ ਅੰਦਰ ਬਈ ਰਾਜਾ ਤੇ ਰਾਣੀ ਤਾਂ ਸਭ ਤੋਂ ਜ਼ਿਆਦਾ ਖੁਸ਼ ਨੇ ਅੱਜ, ਇਧਰੋਂ ਉਧਰ, ਉਧਰੋਂ ਇੱਧਰ ਬਹੁਤ ਜ਼ਿਆਦਾ ਟਪੂਸੀਆਂ ਮਾਰੀ ਜਾਂਦੇ ਨੇ ਤੇ ਬਾਕੀ ਸਾਰੇ ਪੈਰਟ ਵੀ ਠੀਕ ਨੇ। ਮਿੱਤਰੋ ਬਈ ਕਣੀਆਂ ਫੇਰ ਲੈ ਪਈਆਂ, ਅੱਜ ਨਹੀਂ ਰੱਬ ਹਟੀ ਜਾਂਦਾ ਮੀਂਹ ਡੇਗਣੋਂ। ਮੀਂਹ ਆ ਜਾਂਦਾ, ਹਟ ਜਾਂਦਾ, ਆ ਜਾਂਦਾ, ਹਟ ਜਾਂਦਾ, ਬਈ ਝੜੀ ਲੱਗ ਰਹੀ ਆ। ਬਈ ਅੱਜ ਨਾ ਹੀ ਆਪਾਂ ਬੱਚੇ ਬਾਹਰ ਬਿਠਾ ਸਕਦੇ ਹਾਂ, ਤੁਸੀਂ ਮੌਸਮ ਦੇਖੋ ਮੀਂਹ ਪਈ ਜਾਂਦਾ, ਨਾ ਹੀ Kabutar ਉਡਾ ਸਕਦੇ ਹਾਂ। ਬਾਕੀ ਆਪਣੀਆਂ ਟਾਂਗੀਆਂ ਚੰਗੀ ਤਰ੍ਹਾਂ ਸੁੱਕੀਆਂ ਨਹੀਂ, ਕੱਲ ਨੂੰ ਆਪਾਂ ਟਾਂਗੀਆਂ ਲਾ ਕੇ ਇੱਧਰ ਉਧਰ ਤੇ ਇੱਧਰ ਨਾਲੇ ਆਪਾਂ ਬਿਠਾਵਾਂਗੇ ਬਈ ਆਪਣੇ ਬੱਚੇ ਬਾਹਰ, ਨਾਲੇ ਬਈ ਆਪਾਂ ਉਡਾਵਾਂਗੇ Kabutar. ਉਧਰ ਮਿੱਤਰੋ ਆਪਣੀ ਬੈਲਾ ਤੇ ਜੈਕ ਦੋਨਾਂ ਨੂੰ ਬਈ ਆਪਾਂ ਡਾਈਟ ਪਾ ਰੱਖੀ ਆ। ਅਸੀਲ ਚੂਚੇ ਬਈ ਆਪਾਂ ਕਰਤੇ ਬੰਦ, ਰੈਬਿਟ ਰਹਿਣਗੇ ਬਾਹਰ। ਇੱਧਰ ਤੋਤਿਆਂ ਵਾਲੇ ਚ ਬਈ ਤੋਤਿਆਂ ਨੇ ਇੱਕ ਨੇ ਆਂਡੇ ਰੱਖ ਰੱਖੇ ਨੇ, ਇੱਕ ਜੋੜਾ ਰੱਖਣ ਵਾਲਾ ਆ ਸੀ। ਬਈ ਆਪਣੀ ਅੱਜ ਦੀ ਵੀਡੀਓ ਸੋਹਣੀ ਲੱਗੀ ਹੋਵੇ ਤਾਂ ਬਈ ਲਾਈਕ ਜ਼ਰੂਰ ਕਰ ਲਿਓ, ਨਾਲੇ ਚੈਨਲ ਵੀ ਸਬਸਕ੍ਰਾਈਬ ਕਰ ਲਿਓ ਆਪਣਾ ਟਿਕਾ ਕੇ। ਮਿਲਦੇ ਆ ਨਵੀਂ ਵੀਡੀਓ ਚ ਨਵੇਂ ਟੌਪਿਕ ਤੇ। ਰੱਬ ਰਾਖਾ ਜੱਟੋ।